ਕੋ ਸਾਰਾ ਪੰਜਾਬ ਦੁਖੀ ਹੈਗਾ ਜਿਸ ਤਰੀਕੇ ਦੇ ਨਾਲ ਜਦੋਂ ਤੇ ਇੱਕ ਕट्टर ਬੇਈਮਾਨ 파ਟੀ ਆਈ ਹੈ ਜਿਨ੍ਹਾਂ ਨੂੰ ਨਾ ਤਾਂ ਸਰਕਾਰ ਚਲਾਉਣ ਦਾ ਕੋਈ ਤਜਰਬਾ ਹੈ ਨਾ ਇਹਨਾਂ ਨੂੰ ਕੋਈ ਪਰਵਾਹ ਹੈਗੀ ਸਾਰੇ ਪੰਜਾਬ ਨੂੰ ਗਿਰਵੀ ਕਰ ਛੱਡਿਆ ਦਿੱਲੀ ਦੇ ਕੇਜਰੀਵਾਲ ਦੇ ਹਵਾਲੇ ਆਪ ਦੀ ਕੁਰਸੀ ਦੇ ਖਾਤੇ ਤੇ ਮੁੱਖ ਮੰਤਰੀ ਹੋਣ ਦੇ ਨਾਤੇ ਜਿੱਥੇ ਹੋਮ ਡਿਪਾਰਟਮੈਂਟ ਭਗਵੰਤ ਮਾਨ ਦੇ ਕੋਲ ਖੁਦ ਹੈ ਤੇ ਅੱਜ ਲਾਅਨ ਆਰਡਰ ਦਾ ਕਾਨੂੰਨ ਵਿਵਸਥਾ ਦਾ ਧਜੀਆਂ ਉੜੀਆਂ ਪਈਆਂ ਇਹ ਸੱਤਾ ਹੀ ਕੀ ਸਾਡੀ ਇੰਡਸਟਰੀ 5 ਲੱਖ ਕਰੋੜ ਦੀ ਇੰਡਸਟਰੀ ਪੰਜਾਬ ਛੱਡ ਕੇ ਚਲੀ ਗਈ ਕਹਿੰਦੇ ਸਾਡੇ ਵਰਕਰ ਕੰਮ ਕਰਨ ਆਉਂਦੇ کارਖਾਨੇ 'ਚ ਦੁਪਹਿਰ ਤਾਈ ਉਹਨਾਂ ਦੀ ਸਾਈਕਲਾਂ ਸੁੱਕਲੇ ਚੱਕ ਕੇ ਲੈ ਕੇ ਇੰਡਸਟਰੀ ਬੰਦ ਕਰਕੇ ਬਾਹਰ ਭੱਜਦੇ ਨੇ ਤੇ ਇਹਨਾਂ ਨੇ ਰੰਗਲਾ ਪੰਜਾਬ ਆਜ ਸੀਗਾ ਜਿੱਥੇ ਰੋਜ਼ਗਾਰ ਕਿੱਥੇ ਲੱਗਗਾ ਤੇ ਹੁਣ ਸ਼ਰੇਆਮ ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਇਹ ਗੋਲੀ ਮਾਰ ਜਾਂਦੇ ਦੀਦੀਆਂ ਬੈਠੀਆਂ ਨੇ ਉਹਨਾਂ ਦੀ ਚੈਨੀਆਂ ਉਹਨਾਂ ਦੀ ਬਾਲੀਆਂ ਉਹਨਾਂ ਦਾ ਪੁੱਰ ਛਿੰਕੇ ਲਾ ਜਾਂਦੇ ਕੋ ਬਾਹਰ ਨਿਕਲੇ ਤਾਂ ਦੁਰਦੀਗਲ ਮੋਬਾਈਲ ਫੋਨ ਥਾਣੇ 'ਚ ਜਾ ਕੇ ਕਹੋ ਤਾਂ ਥਾਣੇਦਾਰ ਕਹਿੰਦਾ ਮੇਰਾ ਤਾਂ ਆਪ ਖੋਇਆ ਗਿਆ ਤਾਂ ਮੈਂ ਤੁਹਾਡਾ ਕੀ ਕਰਾਂ ਇਹ ਜਵਾਬ ਮਿਲਦਾ ਤੇ ਹੁਣ ਤੁਸੀਂ ਦੇਖੋ ਮਾਨਸੇ 'ਚ ਪਹਿਲੇ ਇੱਕ ਦੁਕਾਨ 'ਚ ਪਹਿਲੀ ਦੁਕਾਨ ਤੇ ਜਾ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਮੈਨੂੰ ਪਤਾ ਲੱਗੇ ਕਿ ਉਹਨਾਂ ਦੀ ਬੰਦੂਕ ਦਾ ਫਸ ਗਿਆ ਬੁਲੇਟ ਛਲਿਆ ਨਹੀਂ ਤੇ ਉੱਥੇ ਵੀ ਪੁਲਿਸ ਨੂੰ ਸचेਤ ਹੋਣ ਤੋਂ ਬਜਾਏ ਉਹਨਾਂ ਨੂੰ ਹੋਰ ਸਮਾਂ ਦੁਬਾਰਾ ਜਾ ਕੇ ਉਹਨਾਂ ਨੇ ਜਾ ਕੇ ਗੋਲੀਆਂ ਵੀ ਚਲਾਈਆਂ ਧਰਾਇਆ ਧਮਕਾਇਆ ਫਰੋਤੀਆਂ ਮੰਗੀਆਂ ਨੇ ਹੁਣ ਘਰਾਂ ਦੇ ਵਿੱਚ ਜਾਇਸੋ ਲੁੱਟਾ ਖੋਹਾਂ ਤਾਂ ਲੋਕਾਂ ਦੇ ਘਰ ਤਾਂ ਹੀ ਪਹੁੰਚ ਗਏ ਕਾਨੂੰਨ ਬਸ ਵਿਵਸਥਾ ਕੇ ਤੈ ਕਿਉਂ ਕੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ 92 ਐਮਐਲਏ ਨੂੰ ਪੰਜਾਬ ਦੇ ਨਾਲ ਕੋਈ ਪਰਵਾਹੀ ਨਹੀਂ ਕੱਲੇ ਰਾਜ ਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਣ ਚ ਲੱਗੇ ਹੋਏ ਨੇ ਆਪ ਦੀ কুরਸੀ ਦੇ ਖਾਤਰ ਉਹ ਪਹਿਲੇ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਕਿ ਇੱਕ ਭ੍ਰਿਸ਼ਟ ਬੇਈਮਾਨ ਕੇਜਰੀਵਾਲ ਦੇ ਖਾਤਰ ਅੱਜ ਪੰਜਾਬ ਛੱਡ ਕੇ ਇਹ ਮੁੱਖ ਮੰਤਰੀ ਅਤੇ 92 ਐਮਐਲਏ ਦਿੱਲੀ ਜਾ ਕੇ ਧਰਨਾ ਮਾਰ ਰਹੇ ਨੇ ਤੇ ਪੰਜਾਬ 'ਚ ਜਿਹੜੀ ਲੁੱਟਾਂ ਖੋਹਾਂ ਹੋ ਰਹੀਆਂ ਨੇ ਇਹਦਾ ਜ਼ਿੰਮੇਵਾਰ ਕੌਣ ਹੈ ਪਰ ਮੈਂ ਸੁਣਿਆ ਕਿ ਸਤਕਰਿਕ ਨੂੰ ਇੱਕ ਤੋਂ ਖੜਪਾਲ ਕੇਜਰੀਵਾਲ ਦੇ ਹੱਥੇ ਰੱਖ ਰਹੇ ਨੇ ਲਈ ਸੰਗਰੂਰ ਚ ਸਾਡੇ ਜ਼ਹਿਰੀਲੇ ਸ਼ਰਾਬ ਦੇ ਨਾਲ ਸਾਡੇ ਪੰਜਾਬ ਦੇ ਲੋਕੀ ਮਰ ਗਏ ਸਾਡੇ ਕਿਸਾਨਾਂ ਨੂੰ ਹਰਿਆਣਾ ਦੀ ਪੁਲਿਸ ਨੇ ਆ ਕੇ ਪੰਜਾਬ ਦੀ ਹਦਾ ਚ ਸਾਡੇ ਨੌਜਵਾਨਾਂ ਨੂੰ ਜ਼ਖਮੀ ਵੀ ਕਰਤਾ ਗੋਲੀਆਂ ਨਾਲ ਵੀ ਉੜਾਤਾ ਧਰਨਾ ਤਾਂ ਤੈਨੂੰ ਉਹਨਾਂ ਦੇ ਖਿਲਾਫ ਲਗਾਉਣਾ ਚਾਹੀਦਾ ਪੰਜਾਬ ਸੇ ਬੈਠ ਕੇ ਕਿਦੀ ਬ੍ਰਿਸ਼ਟ ਬੰਦੇ ਦੇ ਹੱਥ ਚ ਧਰਨਾ ਮੁੱਖ ਮੰਤਰੀ ਲਗਾ ਰਿਹਾ ਇਹ ਮੈਨੂੰ ਲੱਗਦਾ ਇਹੋ ਜਿਹਾ ਬਦਲਾਅ ਤਾਂ ਦੁਨੀਆਂ ਚ ਕਿਤੇ ਦੇਖਣ ਨੂੰ ਨਹੀਂ ਮਿਲਿਆ ਜਿਹੜਾ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਇਸ ਬੇਈਮਾਨ ਮਾਨ ਦੇ ਖਾਤੇ ਵੀ ਭਿਵਜਲੀ ਪਹਿਲਾਂ ਆਮ ਆਦਮੀ ਪਾਰਟੀ ਨੇ ਗਰੰਟੀਆਂ ਦਿੱਤੀਆਂ ਸਾਨੂੰ ਕਾਂਗਰਸ ਨੇ ਵੀ ਮੈਨੀਫੈਸਟੋ ਜਾਰੀ ਕੀਤਾ ਵੱਡੀਆਂ ਗਰੰਟੀਆਂ ਦੇਖੋ ਲੋਕੀ ਨਾ ਲੋਕਾਂ ਨੂੰ ਬੇਨਤੀ ਹੈ ਵੋਟਾਂ ਦੇ ਵੇਲੇ ਇਹ ਸਾਰੇ ਵਰਤਸਾਤੀ ਮੰਡਲ ਤੁਹਾਡੇ ਕੋਲ ਆਂਦੇ ਜਿਨ੍ਹਾਂ ਨੇ ਪਿਛਲੇ 7 ਸਾਲ ਚ ਤੁਹਾਨੂੰ ਵੋਟਾਂ ਤੋਂ ਇਲਾਵਾ ਕਿਸੇ ਦਿਨ ਸ਼ਕਲ ਤੱਕ ਨਹੀਂ ਦਿਖਾਈ ਤੇ ਇਹਨਾਂ ਦੀ ਨਵੀਂ ਗਾਰੰਟੀਆਂ ਨਵੇਂ ਲਾਰੇ ਤੇ ਨਵੇਂ ਸੁਪਨਿਆਂ ਤੋਂ ਫਸਣ ਤੋਂ ਪਹਿਲਾਂ ਮੂੰਹ ਖੋਲਣ ਤੋਂ ਪਹਿਲਾਂ ਇਹਨਾਂ ਨੂੰ ਪੁਰਾਣੇ ਯਾਦ ਦਿਲਾ ਦਿਓ ਕਾਂਗਰਸੀਆਂ ਨੂੰ ਪੁੱਛੋ ਤੁਹਾਡੀ ਘਰ ਘਰ ਨੌਕਰੀ ਕਿੱਥੇ ਸਾਰਾ ਕਰਜ਼ਾ ਸਾਡਾ ਮਾਫ ਕਿਤੇ ਹੋਇਆ ਇਹ ਝਾੜੂ ਵਾਲਿਆਂ ਤੋਂ ਵੀ ਬੀਬੀ ਆਪ ਦਾ 1000 ਰੁਪਏ ਮੰਗਣ ਜਿਹੜਾ ਮੁਆਵਜ਼ਾ ਗੁਰਦਵਾਰੀਆਂ ਬਾਦੋਂ 25000 ਖਾਤੇ ਵਿੱਚ ਜਾਇਆ ਹੋਆ ਰੰਗਲਾ ਪੰਜਾਬ ਦੇ ਸਾਡੇ ਨੌਕਰੀਆਂ ਬਾਹਰਿਆਂ ਨੂੰ ਮਿਲੀਆਂ ਇਹ ਸਾਰਾ ਹਿਸਾਬ ਕਿਤਾਬ ਲੋ ਕਿਉਂਕਿ ਹੁਣ ਆਕੇ ਨਵੇਂ ਸੁਪਨੇ ਤੁਹਾਨੂੰ ਦਿਖਾਣੇ ਜੇ ਸੁਪਨਿਆਂ ਦੇ ਝੂਠੇ ਜਾਲ 'ਚ ਤੁਸੀਂ ਫਸ ਗਏ ਫਿਰ ਤੁਹਾਡੀ ਤਾਂ ਵੋਟ ਨੁਟ ਕੇ ਲੈ ਜਾਣਗੇ ਲੇਕਿਨ ਤੁਹਾਡਾ ਜੋ ਹਾਲ ਹੈ ਉਸ ਤੋਂ ਵੀ ਬੁਰਾ ਹਾਲ ਹੋਊਗਾ ਆਉਣ ਵਾਲੇ ਸਮੇਂ 'ਚ ਸੋ ਹੁਣ ਇੱਕ ਕਾਂਗਰਸ ਜਿਨ੍ਹਾਂ ਦੇ ਕੋਲ 10 ਸਾਲ ਪਹਿਲੇ ਮੋਦੀ ਸਾਹਿਬ ਨੇ ਸਾਨੂੰ ਪਿਛਲੇ 10 ਸਾਲ ਸਾਡਾ ਮੂਰਖ ਬਣਾਏ ਵੀ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜੋਗੀ ਗਰੀਬਾਂ ਦੇ ਮਕਾਨ 15-15 ਲੱਖ ਆ ਜਾਣਗੇ ਕੁਛ ਇਹਨਾਂ ਨੇ ਨਹੀਂ ਦਿੱਤਾ ਉਸ ਤੋਂ 10 ਸਾਲ ਪਹਿਲੇ ਕਾਂਗਰਸ ਦੀ ਸਰਕਾਰ ਸੀ ਉਹਨਾਂ ਨੇ ਕੁਛ ਨਹੀਂ ਦਿੱਤਾ ਕਰਜ਼ਾ ਮਾਫੀ ਜੇ ਕਿਸੇ ਪੰਜਾਬ ਦੇ ਕਿਸਾਨਾਂ ਦਾ ਢੱਕਾ ਤੱਕ ਨਹੀਂ ਹੋਇਆ ਤਾਂ ਹੁਣ ਨਵੀਂ ਗਾਰੰਟੀ ਆ ਜਿਹੜੇ ਕਹਿੰਦੇ ਐਮਐਸਟੀ ਦੇਣਗੇ ਤਾਂ 10 ਸਾਲ ਸਰਕਾਰ ਸੀ ਕਿ ਤਾ ਕਿਉਂ ਨਹੀਂ ਦਿੱਤਾ ਇਹ ਉਹੀ ਸੁਪਨੇ ਹੈਗੇ ਜਿਹੜੇ ਘਰ ਘਰ ਨੌਕਰੀ ਤੇ ਪੂਰੇ ਕਰਜ਼ਾ ਮਾਫੀ ਦੇ ਸੁਪਨੇ ਬੱਚਿਆਂ ਨੂੰ ਤੁਹਾਨੂੰ 2500 ਬੇਰੋਜ਼ਗਾਰੀ ਪੱਤਾ ਮੋਬਾਈਲ ਫੋਨ ਜਿੰਨੇ ਝੂਠਤਾ ਦਿਖਾਇਆ ਸੀ ਹੁਣ ਵੋਟਾਂ ਵਾਸਤੇ ਨਵੇਂ ਝੂਠ ਤੁਹਾਨੂੰ ਦਿਖਾਉਣਗੇ ਹੱਥ ਖੰਨ ਕੇ ਬੇਨਤੀ ਹੈ ਨਾਲੇ ਮੂੰਹ ਖੋਲਣ ਤੋਂ ਪਹਿਲੇ ਪੁਰਾਣਾ ਹਿਸਾਬ ਕਿਤਾਬ ਲੈ ਲੈਣਾ ਵੀ ਭਾਈ ਤੁਸੀਂ ਦੋਨਾਂ ਪਾਰਟੀਆਂ ਨੂੰ ਕਿਹਾ ਵੀ ਹਿਸਾਬ ਕਿਤਾਬ ਲੈਣ ਤੇ ਲੋਕ ਅਕਾਲੀ ਲਾਲ ਨੂੰ ਕਿਉਂ ਤਿੰਨਾਂ ਨੂੰ ਤਿੰਨ ਤਿੰਨੋਂ ਪਾਰਟੀਆਂ ਨੂੰ ਕਿਹਾ ਵੀ ਹਿਸਾਬ ਕਿਤਾਬ ਦੇਣ ਤੇ ਅਕਾਲੀ ਲਾਲ ਨੂੰ ਵੋਟ ਕਿਉਂ ਦੇਣ ਉਹ ਉਹ ਕੀ ਕਰਦੇ ਕਿਹਨੇ ਅਕਾਲੀ ਲਾਲ ਨੂੰ ਵੋਟ ਇਸ ਕਰਕੇ ਮੈਂ ਕਹਿੰਨੀ ਕਿਉਂਕਿ ਇਸ ਪਰੋਤੇ ਦੀ ਤਕੜੀ ਨੇ ਕਦੇ ਝੂਠ ਨਹੀਂ ਮਾਰਿਆ ਕਦੇ ਗਾਰੰਟੀ ਦੇਣ ਦੀ ਲੋੜ ਨਹੀਂ ਸੀ ਕਦੇ ਵਾਦਾ ਨਹੀਂ ਕੀਤਾ ਕਿਉਂਕਿ ਸਤ ਜੀ ਬਾਦਲ ਨੇ ਸਾਨੂੰ ਸਿਖਾਇਆ ਕਿ ਜੇ ਲੋਕੀ ਆਉਦਾ ਬਖਸ਼ਦੇ ਨੇ ਤੇ ਸਾਡਾ ਧਰਮ ਬਣਦਾ ਹੈ ਜੇ ਜਾ ਕੇ ਬਤੌਰ ਮੁੱਖ ਮੰਤਰੀ ਜਿਵੇਂ ਉਹ ਸੰਗਤ ਦਰਸ਼ਨ ਕਰਦੇ ਸੀ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਕਲੀਫਾਂ ਸੁਣਦੇ ਸੀ ਤੇ ਜਦ ਤਕਲੀਫਾਂ ਸੁਣਦੇ ਸੀ ਫਿਰ ਨਾਲ ਦੀ ਨਾਲ ਜੇ ਬਜ਼ੁਰਗ ਕਹਿੰਦੇ ਸੀ ਔਖੇ ਨੇ ਤੇ ਪੈਨਸ਼ਨ ਦੀ ਸਕੀਮ ਲਾਗੋ ਜੇ ਗਰੀਬ ਧੀਆਂ ਮੰਗ ਕਹਿੰਦੀ ਤੇ ਛਗਨ ਦੀ ਸਕੀਮ ਲਾਗੋ ਜੇ ਮਹਿੰਗਾਈ ਦੀ ਮਾਰ ਤੋਂ ਵਿਚਾਰੇ ਗਰੀਬ ਔਖੇ ਸੀ ਆਟੇ ਦਾਲ ਦੇ ਕੇ ਇਹ ਕੋਈ ਇਹਨਾਂ ਨੇ ਗਾਰੰਟੀ ਨਹੀਂ ਦਿੱਤੀ ਸੀ ਕਿ ਇਹ ਗਾਰੰਟੀ ਕਰਦੇ ਆ ਜਾਂ ਵਾਦਾ ਕਰਦੇ ਆ ਲੇਕਿਨ ਲੋਕਾਂ ਦੀ ਤਕਲੀਫਾਂ ਦੇਖਦੇ ਆ ਭਾਵੇਂ ਮੋਟਰਾਂ ਦੇ ਕਨੈਕਸ਼ਨ ਹੋਣ ਜਿਹੜੇ ਇਹਨਾਂ ਦੋ ਵੀ ਦੇ ਸਕਦੇ ਨੇ ਆਪਾਂ ਤਾਂ ਮੁਫਤ ਮੰਨੇ ਹੁਣ ਲੱਖਾਂ 'ਚ ਹੀ ਮਿਲਦੇ ਪਾਵੇਂ ਬੱਚਿਆਂ ਨੂੰ ਸਾਈਕਲਾਂ ਹੋਣ ਪਾਵੇਂ ਨੌਜਵਾਨਾਂ ਨੂੰ ਖੇਡ ਦਾ ਸਮਾਨ ਜਿਮ ਹੋਏ ਸਟੇਡੀਅਮ ਹੋਏ ਗਰੀਬਾਂ ਨੂੰ ਮਕਾਨ ਹੋਏ ਆ ਭਾਂਡੇ ਹੋਣ ਵਰਤਨ ਹੋਣ ਕਈ ਚੀਜ਼ਾਂ ਦਵਾਈਆਂ ਵਾਸਤੇ ਪੈਸੇ ਹੋਣ ਹਰ ਚੀਜ਼ ਆਪਾਂ ਦਿੱਤੀ ਪਿੰਡਾਂ 'ਚ ਵਿਕਾਸ ਦੀ ਵੱਡੀ ਗ੍ਰਾਂਟਾਂ ਵਾਟਰ ਲੌਕਸ ਬਿਜਲੀ ਦੇ ਗ੍ਰਿਡ ਆ ਚਾਰਜ ਫੇਰੇ ਸੜਕਾਂ ਹਵਾਈ ਅੱਡੇ ਪੁਲ ਕਿਹੜਾ ਕੁਸ਼ ਸ਼ਹਿਰ ਹੋਏ ਪਿੰਡੋ ਹਰੇਕ ਨੂੰ ਗ੍ਰਾਂਟ ਦੇ ਗੱਫੇ ਦਿੱਤੇ ਇਹ ਤਾਂ ਗਿਣਾ ਦੇਣ ਕਿ ਇਹਨਾਂ ਨੇ ਇਕੱਲੇ ਲੋਕਟਾਈਲਾਂ ਦੀਆਂ ਫੈਕਟਰੀਆਂ ਲਗਾ ਕੇ ਕਾਂਗਰਸੀਆਂ ਨੇ ਲੋਕਟਾਈ ਲਾ ਕੇ ਮੋٹے ਪੈਸੇ ਰੱਜ ਕੇ ਨੁਟੇ ਕਾਟ ਗਰੀਬਾਂ ਦੇ ਬਾਲ ਸਾਬੇ ਦਿੱਤੇ ਹੋਏ ਕੱਟ ਕੇ ਰਾਸ਼ਨ ਬਾਜ਼ਾਰ 'ਚੇ ਵੇਚ ਕੇ ਉਹ ਰੱਜ ਕੇ ਇਹਨਾਂ ਨੇ ਖਾਦਾ ਬਾਲ ਸਾਬੇ ਦਿੱਤੇ ਹੋਏ ਜਿਹੜੇ ਵਜੀਫਾ ਸੀਗੇ ਉਹ ਰੱਜ ਕੇ ਇਹਨਾਂ ਦੇ ਮੰਤਰੀਆਂ ਨੇ ਖਾਦਾ ਤੇ ਫਿਰ ਬਸਾ ਦੇ ਘਫਲੇ ਇਹਨਾਂ ਦੇ ਪ੍ਰਧਾਨ ਨੇ ਜਿਹੋ ਜਿਹੀ ਕਿਤੇ ਤੋਂ ਮੁੱਖ ਮੰਤਰੀ ਦੱਸਦਾ ਕਿ ਫਾਈਲ ਪਈ ਹੈ ਅੰਦਰ ਸਿੱਟਾਂਗਾ ਭੇਜੇ ਸਿੱਟਦੇ ਨਹੀਂ ਕਿਉਂਕਿ ਇਹਨਾਂ ਦੀ ਸਾਂਝੀ ਭਾਈਵਾਲੀ ਪੰਜਾਬ ਦੇ ਡੋਟ ਵਿੱਚ ਸੋ ਬਚ ਜਾਓ ਪੰਜਾਬ ਦੇ ਲੋਕੀ ਤੇ ਪਿਆਰ ਦਿਓ ਉਸ ਪਰਵਤੇ ਦੀ ਤਕੜੀ ਦਾ ਸਾਥ ਦਿਓ ਜਿਨ੍ਹਾਂ ਨੇ ਪਹਿਲੇ ਵੀ ਸੁਰਤਾ ਦਿੱਤੀ ਆ ਵਿਕਾਸ ਕੀਤਾ ਦਾਹ ਤੁਹਾਨੂੰ ਇਸ ਤੋਂ ਵੀ ਵੱਧ ਕਰਕੇ ਦਿਖਾਵਾਂਗੇ ਜੋ ਕੁਝ ਰੋਕਿਆ ਸਾਰਾ ਕੁਝ ਬਹਾਲ ਕਰਾਂਗੇ